all2news channel ਦੇ ਵਿੱਚ ਤੁਹਾਡਾ ਸਵਾਗਤ। ਨਾ ਤੇ ਇਹ ਤਸਵੀਰਾਂ ਝੂਠੀਆਂ ਹਨ ਜੋ ਕਿ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਤੇ ਨਾ ਹੀ ਇਹ ਕੋਈ ਫਿਲਮ ਦਾ ਸੀਨ ਹੈ। ਇਹ ਮਾਜਰਾ ਹੈ Fazilka ਦਾ, ਜਦੋਂ ਇੱਕ ਬੱਚੇ ਨੂੰ ਇੱਕ ਦਿਨ ਲਈ SSP ਦਾ ਅਹੁਦਾ ਦਿੱਤਾ ਗਿਆ ਤੇ ਉਸ ਬੱਚੇ ਨੇ SSP ਬਣਨ ਦਾ ਆਨੰਦ ਮਾਣਿਆ। ਆਓ ਦੇਖਦੇ ਹਾਂ ਇਹ ਰਿਪੋਰਟ।
ਕਿਸ ਤਰ੍ਹਾਂ ਦਾ ਮਾਣ ਅੰਕਲ ਜੀ ਅੱਜ ਜਿਹੜਾ ਤੁਸੀਂ ਅੱਜ ਇੱਥੇ?
ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ ਵੀ ਗੌਰਵ ਬਹੁਤ ਹੀ ਬਹਾਦਰ ਬੱਚਾ ਹੈ। ਇਹਨੇ ਅਜਿਹੀ ਜਿਹੜੀ ਥੈਲੇਸੀਮੀਆ ਵਰਗੀ ਬਿਮਾਰੀ ਨਾਲ ਇਹ ਬਹੁਤ ਹੀ ਬਹਾਦਰੀ ਦੇ ਨਾਲ ਲੜ ਰਿਹਾ ਹੈ। ਤੇ ਇਹਨਾਂ ਦੇ ਇੰਨਾ ਹੀ ਨਹੀਂ, ਇਹਨਾਂ ਦੇ ਫਾਦਰ ਸਾਹਿਬ ਜਿਹੜੇ ਅਸ਼ੋਕ ਕੁਮਾਰ ਜੀ, ਉਹਨਾਂ ਨੇ ਜਿਹੜੀ ਸੰਸਥਾ ਬਣਾਈ ਹੋਈ ਹੈ ਜਿਸ ਦੇ ਨਾਲ ਥੈਲੇਸੀਮੀਆ ਦੇ, ਜਿਵੇਂ ਇਹਨਾਂ ਨੇ ਦੱਸਿਆ, ਕਾਫੀ ਬੱਚਿਆਂ ਨੂੰ ਉਹ ਇੱਥੇ ਜਿਹੜੀ ਸਪੋਰਟ ਕਰ ਰਹੇ ਆ ਬਲੱਡ ਦੇ ਵਿੱਚ ਤੇ ਉਹਨਾਂ ਦੀਆਂ ਹੋਰ ਜਿਹੜੀਆਂ ਮੈਡੀਕਲ ਐਮਰਜੈਂਸੀਜ਼ ਉਹਨਾਂ ਨੂੰ ਪੈਂਦੀਆਂ, ਉਸ ਦੀ ਜਿਹੜੀ ਬਲੱਡ ਦੀ ਲੋੜ ਪੈਂਦੀ, ਉਹਦੇ ਵਿੱਚ ਬਹੁਤ ਸਪੋਰਟ ਕਰ ਰਹੇ ਆ ਇਹ। ਤੇ ਇਹਨਾਂ ਦੀ ਮੈਂ ਇਸ ਗੱਲ ਤੇ ਮੈਂ ਬਹੁਤ ਇਹਨਾਂ ਦਾ ਧੰਨਵਾਦੀ ਹਾਂ ਤੇ ਸ਼ਲਾਘਾ ਕਰਦਾ। ਸੈਕੰਡਲੀ, ਜਦੋਂ ਮੈਨੂੰ ਸੁਖਵਿੰਦਰ ਜੀ ਮਿਲੇ ਤੇ ਉਹਨਾਂ ਨੇ ਦੱਸਿਆ ਵੀ ਇੱਕ ਬੱਚਾ ਹੈ, ਇਸ ਦੀ ਇਹ ਇੱਕ ਇੱਛਾ ਹੈ ਵੀ SSP ਬਣਨਾ ਇੱਕ ਦਿਨ ਵਾਸਤੇ, ਤੇ ਮੈਨੂੰ ਬਹੁਤ ਵਧੀਆ ਲੱਗਿਆ ਵੀ ਜੇ ਮੈਂ ਇਹ ਇੰਨਾ ਇਹਨਾਂ ਦੇ ਪੇਰੈਂਟਸ ਤੇ ਇਹ ਸਾਰੇ ਜਾਣੇ ਜਿਹੜੇ ਰਲ ਕੇ ਸਮਾਜ ਵਾਸਤੇ ਇੰਨੇ ਕੰਮ ਕਰ ਰਹੇ ਆ, ਤੇ ਇਹ ਤਾਂ ਇੱਕ ਬਹੁਤ ਹੀ ਛੋਟਾ ਜਿਹਾ ਕੰਮ ਹੈ ਜੋ ਮੈਂ ਇਹਨਾਂ ਵਾਸਤੇ ਕਰ ਸਕਦਾ। ਤੇ ਨਾਲੇ ਜਿਹੜਾ ਇਹਨਾਂ ਨੇ ਹੁਣ SSP ਸਾਹਿਬ ਨੇ ਅੱਜ ਵਾਲੇ ਨੇ ਇੱਕ ਇੰਨੀ ਵਧੀਆ ਤੇ ਪੁਲਿਸ ਨੂੰ ਡਾਇਰੈਕਸ਼ਨ ਦਿੱਤੀ ਹੈ ਵੀ ਡਰੱਗਸ ਦੇ ਤੇ ਲੋਕਾਂ ਨੂੰ ਅਪੀਲ ਕੀਤੀ ਹੈ ਡਰੱਗਸ ਸੰਬੰਧੀ, ਤੇ ਮੈਂ ਵੀ ਉਹੀ ਦੁਹਰਾਉਣਾ ਚਾਹੂੰਗਾ ਵੀ ਇਹ ਸਭ ਦੇ ਆਪਣੇ ਮਨ ਦੇ ਵਿੱਚ ਹੈ ਤੇ ਅੱਜ ਦੇ SSP ਸਾਹਿਬ ਦੇ ਵੀ ਮਨ ਦੇ ਵਿੱਚ ਹੈ ਵੀ ਆਪਾਂ ਡਰੱਗਸ ਨੂੰ ਖਤਮ ਕਰੀਏ। ਜਿਹੜੇ ਡਰੱਗ ਵੇਚਣ ਵਾਲੇ ਆ ਉਹ ਸਾਵਧਾਨ ਹੋਣ ਅਤੇ ਜਿਹੜੇ ਡਰੱਗਸ ਦੇ ਵਿੱਚ ਸੰਮਿਲਿਤ ਹੈ, ਜਿਹੜੇ ਡਰੱਗਸ ਦੇ ਆਦੀ ਹੋ ਚੁੱਕੇ ਆ।